ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਤੇਰਾਂ ਮਈ ਨੂੰ ਇੱਕ ਸਹੁੰ ਚੱਕ ਸਮਾਗਮ ਦੇ ਵਿੱਚ ਹਿੱਸਾ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਨਵੇਂ ਕਾਰਜਕਾਲ ਦੀ ਸ਼ੁਰੂਆਤ ਕੀਤੀ ਹੈ। ਇਹ ਪਹਿਲਾ ਕਾਰਜਕਾਲ ਹੈ ਉਹਨਾਂ ਦਾ ਜਿਸ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਦੱਸ ਦਈਏ ਕਿ ਓਟਾਵਾ ਦੇ ਵਿੱਚ ਜੋ ਹੈ ਹੁਣ ਰਿਡੋ ਹਾਲ ਦੇ ਵਿੱਚ ਉਹਨਾਂ ਨੇ ਇਸ ਸਹੁੰ ਚੱਕ ਸਮਾਗਮ ਦੇ ਵਿੱਚ ਆਪਣੇ ਕਾਰਜਕਾਲ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਵਿੱਚ ਮਾਰਕ ਕਾਰਨੀ ਨੇ ਨਵੇਂ ਮੰਤਰੀ ਮੰਡਲ ਦਾ ਇੱਕ ਅ, ਵਿਕਾਸ ਕੀਤਾ ਹੈ, ਉਹਨਾਂ ਨੇ ਨਿਰਮਾਣ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਹੁਣ ਪ੍ਰਧਾਨ ਮੰਤਰੀ ਜੋ ਸਾਬਕਾ ਜਿਹੜੇ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸਨ, ਉਹਨਾਂ ਦੇ ਮੰਤਰੀ ਮੰਡਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਬਦਲਾਅ ਕਰ ਦਿੱਤੇ ਨੇ। ਦੱਸ ਦਈਏ ਕਿ ਇਸ ਮੰਤਰੀ ਮੰਡਲ ਦੇ ਵਿੱਚ ਗਿਆਰਾਂ ਔਰਤਾਂ ਨੇ, ਬਾਕੀ ਪੁਰਸ਼ ਨੇ। ਫਿਲਹਾਲ ਇਸ ਦੇ ਵਿੱਚ ਪ੍ਰਧਾਨ ਮੰਤਰੀ ਖੁਦ ਸ਼ਾਮਲ ਨਹੀਂ ਹਨ। ਤੇ ਦੱਸ ਦਈਏ ਕਿ ਹੁਣ ਮ- ਨਵੇਂ ਮੰਤਰੀ ਮੰਡਲ ਦੇ ਵਿੱਚ ਕੁਝ ਨਵੇਂ ਲੋਕ ਨੇ ਤੇ ਕੁਝ ਪੁਰਾਣੇ ਹੀ ਮੰਤਰੀ ਜਿਹੜੇ ਸ਼ਾਮਲ ਕੀਤੇ ਸਨ। ਤੇ ਹੁਣ ਅਮਰੀਕ ਰਿਪੀਟ ਤੇ ਹੁਣ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ, ਉਹਨਾਂ ਨੇ ਇਸ ਸਮਾਗਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੈਨੇਡਾ ਦੇ ਵਿਕਾਸ ਦੇ ਲਈ ਆਖੀਆਂ ਨੇ। ਮਾਰਕ ਕਾਰਨੀ ਦਾ ਕਹਿਣਾ ਹੈ ਕਿ ਹੁਣ ਕੈਨੇਡਾ ਇੱਕ ਖੁਸ਼ਹਾਲ ਦੇਸ਼ ਬਣੇਗਾ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਵਿਕਾਸ ਕੀਤੇ ਜਾਣਗੇ, ਬਹੁਤ ਚੰਗੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਜਿਸ ਦੇ ਨਾਲ ਉਹਨਾਂ ਨੂੰ ਭਲਾਈ ਹੋਵੇਗੀ, ਜਿਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਫਾਇਦੇ ਉਹਨਾਂ ਨੂੰ ਮਿਲਣਗੇ। ਸਾਡੀ ਪੂਰੀ ਕੋਸ਼ਿਸ਼ ਹੋਵੇਗੀ ਕਿ ਕੈਨੇਡਾ ਦੇ ਵਿੱਚ ਪਹਿਲੇ ਵਰਗੀਆਂ ਸਥਿਤੀਆਂ ਨਾ ਹੋਣ, ਬਹੁਤ ਚੰਗੇ ਪੱਧਰ ਤੇ ਕੈਨੇਡਾ ਕੰਮ ਕਰੇ, ਬਹੁਤ ਚੰਗੇ ਪੱਧਰ ਤੇ ਵਿਕਾਸ ਕਰੇ। ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ। ਦੱਸ ਦਈਏ ਕਿ ਮੰਤਰੀ ਮੰਡਲ ਦੇ ਵਿੱਚ ਸਾਰਿਆਂ ਨੂੰ ਆਪਣੇ ਆਪਣੇ ਅਹੁਦੇ ਸੌਂਪ ਦਿੱਤੇ ਗਏ ਨੇ ਔਰ ਇਹਨਾਂ ਅਹੁਦਿਆਂ ਨੂੰ ਸੌਂਪਣ ਤੋਂ ਬਾਅਦ ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਜੋ ਮੰਤਰੀ ਮੰਡਲ ਦਾ ਨਵੇਂ ਮੰਤਰੀ ਮੰਡਲ ਦਾ ਨਿਰਮਾਣ ਕੀਤਾ ਹੈ ਔਰ ਇਸ ਦੇ ਵਿੱਚ ਸਾਰੇ ਆਪਣੇ ਅਹੁਦਿਆਂ ਤੇ ਪੂਰਨ ਤੌਰ ਤੇ ਕੰਮ ਕਰਨਗੇ, ਯਾਨੀ ਕਿ ਹੁਣ ਸਾਰੇ ਆਪਣੀ ਵਾਰੀ ਜ਼ਿੰਮੇਵਾਰੀ ਜਿਹੜੀ ਆ ਸਮਝਣਗੇ ਔਰ ਉਹਨਾਂ ਦੇ ਵੱਲੋਂ ਆਪਣੀ ਆਪਣੀ ਜ਼ਿੰਮੇਵਾਰੀ ਤੇ ਕੰਮ ਕੀਤਾ ਜਾਵੇਗਾ। ਮਾਰਕ ਕਾਰਨੀ ਦਾ ਕਹਿਣਾ ਹੈ ਕਿ ਹੁਣ ਪੂਰਾ ਉਹਨਾਂ ਦਾ ਵੱਡਾ ਉਦੇਸ਼ ਇਹ ਹੈ ਕਿ ਹੁਣ ਕੈਨੇਡਾ ਦੇ ਵਿੱਚ ਇਸ ਪ੍ਰਕਾਰ ਤਰੱਕੀ ਹੋਵੇ, ਕੈਨੇਡਾ ਦੇ ਲੋਕਾਂ ਨੂੰ ਕਿਸੇ ਵੀ ਚੀਜ਼ ਦਾ ਜਿਹੜਾ ਨੁਕਸਾਨ ਨਾ ਹੋਵੇ, ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਹੁਣ ਮਾਰਕ ਕਾਰਨੀ ਦੀ ਕੋਸ਼ਿਸ਼ ਰਹੇਗੀ। ਜਿੱਥੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਜਸਟਿਨ ਟਰੂਡੋ ਰਹੇ ਨੇ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਜੋ ਚੀਜ਼ਾਂ ਹੋਈਆਂ ਤਾਂ ਮੰਤਰੀ ਮੰਡਲ ਕਿਤੇ ਨਾ ਕਿਤੇ ਗੁੱਸੇ ਦੇ ਵਿੱਚ ਸੀ, ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਉਸ ਤੋਂ ਬਾਅਦ ਮਾਰਕ ਕਾਰਨੀ ਨੂੰ ਵੋਟਾਂ ਪਾ ਕੇ ਚੁਣਿਆ ਗਿਆ। ਤਾਂ ਹੁਣ ਉਹਨਾਂ ਦਾ ਪਹਿਲਾ ਕਾਰਜਕਾਲ ਹੈ, ਪੂਰਨ ਤੌਰ ਤੇ ਉਹਨਾਂ ਦਾ ਕੋਈ ਵੀ ਪਹਿਲਾਂ ਇਸ ਦੇ ਵਿੱਚ ਬੈਕਗ੍ਰਾਉਂਡ ਨਹੀਂ ਰਿਹਾ ਹੈ ਕਿ ਉਹ ਉਹਨਾਂ ਨੇ ਕੋਈ ਵੀ ਅਹ, ਇਸ ਪੋਲੀਟੀਸ਼ੀਅਨ ਦੇ ਵਿੱਚ, ਪੋਲਿਟਿਕਸ ਦੇ ਵਿੱਚ ਕੋਈ ਕੰਮ ਕੀਤਾ ਹੋਵੇ, ਪਰ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਵਧੀਆ ਢੰਗ ਨਾਲ ਕੰਮ ਕਰਾਂਗੇ ਔਰ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਕੀਤੇ ਜਾਣਗੇ। ਤੇ ਹੁਣ ਅ, ਅ, ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਹੈ, ਸਹੁੰ ਚੱਕ ਸਮਾਗਮ ਵਿੱਚ ਹਿੱਸਾ ਲਿਆ ਔਰ ਕੈਨੇਡਾ ਦੇ ਵਿਕਾਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਆਖੀਆਂ ਨੇ। ਤਾਂ ਹੁਣ ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਦਲਾਵ ਹੋਣਗੇ। ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਬਦਲਾਵ ਹੁੰਦੇ ਨੇ, ਉਹ ਦੇਖਣਾ ਜ਼ਰੂਰੀ ਬਣਦਾ ਹੈ।